ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ।
ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ।
ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ।
ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ।
ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ। ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਵੀ ਸੁਣੋ ਅਰਦਾਸ।